ਕੱਲ ਜਿਹੜਾ ਇਨਸੀਡੈਂਟ ਹੋਇਆ, ਉਸ ਤੋਂ ਬਾਅਦ ਇੱਕ ਆਪੱਤੀਜਨਕ ਜਿਹੜੀ ਭਾਸ਼ਾ ਦਾ ਪ੍ਰਯੋਗ ਕੀਤਾ ਹੈ ਗੁਰਦੁਆਰਾ ਸਾਹਿਬ ਨੂੰ ਲੈ ਕੇ, ਉਸ ਤੇ ਤੁਹਾਡਾ ਕੀ ਰਿਐਕਸ਼ਨ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕੱਲ ਬੜੀ ਮੰਦਭਾਗੀ ਖਬਰ ਜਿਹੜੀ ਕਿ ਵੀਡੀਓ ਦੇ ਰੂਪ ਦੇ ਵਿੱਚ ਸਾਰੇ ਹੀ ਚੈਨਲਾਂ ਦੇ ਉੱਤੇ ਚੱਲਦੀ ਪਈ ਆ, ਸਾਰੇ ਹੀ WhatsApp ਤੇ ਫੇਸਬੁੱਕ ਤੇ ਜਿਹੜੀ ਚੱਲਦੀ ਪਈ ਆ, ਉਹ ਤੁਸੀਂ ਸਾਰੇ ਜਾਣੂ ਆ ਕਿ ਇੱਕ ਪਰਦੇਸੀ ਲੇਡੀ ਨੇ ਪਟਨਾ ਸਾਹਿਬ ਦੇ ਗੁਰੂ ਘਰ ਦੇ ਬਾਰੇ ਬਹੁਤ ਵੱਡੇ ਅਲਫਾਜ਼ ਕਹੇ। ਸਭ ਤੋਂ ਦੁਖਦਾਈ ਇਹ ਘਟਨਾ ਸੀ ਇਸ ਕਰਕੇ ਮੰਨਦੇ ਹਾਂ ਕਿ ਜਦੋਂ ਬੀਬੀ ਬੋਲ ਰਹੀ ਸੀ ਤੇ ਪ੍ਰਸ਼ਾਸਨ ਦੇ ਮੁਲਾਜ਼ਮ ਸਾਹਿਬਾਨ ਸਾਰੇ ਉੱਥੇ ਮੌਜੂਦ ਸੀਗੇ।
ਬਿਲਕੁਲ।
ਬਹੁਤ ਵੱਡੀ ਉੱਥੇ ਬਹਿਸਾ ਬਹਿਸੀ ਹੋਈ। ਉਹਦੀ ਬੇਟੀ ਨੇ ਕੋਈ ਸੁਸਾਈਡ ਕਰ ਲਿਆ, ਜਿਹਦੇ ਘਰ 'ਚ ਕੀਤਾ, ਮੇਰਾ ਖਿਆਲ ਉਹਨਾਂ ਨੂੰ ਵੀ ਬਹੁਤ ਵੱਡਾ ਖਵਾਜਾ।
ਹੂੰ।
ਉਹਨਾਂ ਦੇ ਘਰ 'ਚ ਨਹੀਂ ਕੀਤਾ, ਪਰ ਉਹਨੇ ਘਰ 'ਚ ਆ ਕੇ ਕੀਤਾ, ਪਰ ਉਹਨਾਂ ਨੂੰ ਵੀ ਵਿੱਚ ਬਹੁਤ ਤਰ੍ਹਾਂ ਦੇ ਬੰਦਿਆਂ ਵਿੱਚ ਪੈ ਕੇ ਜਿਹੜੇ ਦਲਾਲੀ ਕਰਦੇ ਆ, ਜਿਹੜੇ ਕਿ ਇਹਨਾਂ ਮੁਲਾਜ਼ਮਾਂ ਦੇ ਨਾਲ ਰਲੇ ਆ, ਉਹਨਾਂ ਨੇ ਉਹਨਾਂ ਨੂੰ ਬਹੁਤ ਵੱਡਾ ਨੁਕਸਾਨ ਕੀਤਾ, ਜਦ ਕਿ ਉਹਨਾਂ ਦੀ ਗਲਤੀ ਵੀ ਕੋਈ ਨਹੀਂ ਸੀ। ਪਰ ਜੇ ਬੱਚੀ ਨੇ ਕੋਈ ਖਾ ਲਿਆ ਤਾਂ ਉਹਦੇ 'ਚ ਕਿਸੇ ਦਾ ਵੀ ਕੋਈ ਦੋਸ਼ ਨਹੀਂ। ਪਰ ਇੱਕ ਬਹੁਤ ਵੱਡੀ ਗੱਲ ਜਿਹੜੀ ਉਹਨਾਂ ਨੇ ਗੁਰੂ ਘਰ ਪਟਨਾ ਸਾਹਿਬ ਬਾਰੇ ਕਹੀ ਹੈ ਕਿ ਜਦੋਂ ਉਹਨਾਂ ਨੂੰ ਕਿਹਾ ਕਿ ਤੁਹਾਡੇ ਨਾਲ ਕੀ ਵਾਰਤਾਲਾਪ ਹੋਈ ਹੈ, ਤੁਸੀਂ ਸੜਕ ਨਾ ਰੋਕੋ, ਪਰ ਉਹਨਾਂ ਨੇ ਕਿਹਾ ਕਿ ਜੇ ਤੁਸੀਂ ਸਾਡੀ ਇਹ ਕਾਰਵਾਈ ਨਾ ਨਾ ਕੀਤੀ, ਜੇ ਪਰਚਾ ਦਰਜ ਨਾ ਕੀਤਾ। ਪਰਚਾ ਦਰਜ ਸਿਰਫ ਇਸ ਕਰਕੇ ਕਹਿ ਰਹੇ ਸੀ ਕਿ ਪੈਸੇ ਲੈਣ ਮਾਰੇ। ਤੇ ਉਸ ਤੋਂ ਬਾਅਦ ਇਹ ਬੜੀ ਵੱਡੀ ਮੰਦਭਾਗੀ ਇੱਕ ਹੋਰ ਵੱਡੀ ਖਬਰ ਇਹ ਆ ਜੋ ਅਸੀਂ ਆਪ ਸੋਚੀ ਆ ਕਿ ਉਹ ਪਰਚਾ ਵੀ ਨਹੀਂ ਦਰਜ ਹੋਇਆ, ਪਰਚਾ ਵੀ ਪੁਲਿਸ ਨੇ ਦਰਜ ਨਹੀਂ ਕੀਤਾ, ਉਹਨਾਂ ਦਾ ਆਪਸ ਦੇ ਵਿੱਚ ਸਮਝੌਤਾ ਕਰਾਤਾ। ਪਰ ਪਟਨਾ ਸਾਹਿਬ ਦੀ ਐਡੇ ਪਵਿੱਤਰ ਸਥਾਨ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਨਮ ਸਥਾਨ ਆ ਉਹ, ਜਿੱਥੇ ਉਹਨਾਂ ਨੇ ਇੰਨੇ ਗੰਦੇ ਲਫ਼ਜ਼ ਉਹ ਬੋਲ ਕੇ ਗਈ ਆ ਕਿ ਅਸੀਂ ਸਾਰੇ ਸਿੱਖਾਂ ਦੇ ਜੁੱਤੀਆਂ ਮਾਰਾਂਗੇ, ਅਸੀਂ ਸਾਰੇ ਗੁਰੂ ਘਰ ਬੰਦ ਕਰਾ ਦਾਂਗੇ। ਇਹਨਾਂ ਨੂੰ ਮਤਲਬ ਸਾਡੇ ਜਿਹੜੇ ਮੁਲਾਜ਼ਮ ਆ, ਸਾਡੀ ਜਿਹੜੀ ਐਡਮਿਨਿਸਟ੍ਰੇਸ਼ਨ ਆ, ਪਤਾ ਨਹੀਂ ਇਹ ਕਿਉਂ ਹਰ ਇੱਕ ਗੱਲ ਨੂੰ ਧਰਨੇ ਦੇ ਰੂਪ 'ਚ ਪੇਸ਼ ਕਰਨ ਤੋਂ ਬਾਅਦ ਹੀ ਕਾਰਵਾਈ ਕਰਦੀ ਆ। ਪਰ ਅਸੀਂ ਹਲੇ ਇਹਨਾਂ ਨੂੰ ਇੱਕ ਐਪਲੀਕੇਸ਼ਨ ਦਿੱਤੀ ਆ ਤੇ ਨਾਲ ਉਹਨਾਂ ਨੂੰ ਵੀਡੀਓ ਦਿਖਾਈ ਆ ਜਿਹੜੀ ਕਿ ਉਹਨਾਂ ਦੇ ਕੋਲ ਪਹਿਲਾਂ ਆਲਰੇਡੀ ਸੀ। ਅਸੀਂ ਕਿਹਾ ਤੁਸੀਂ ਇਹਨਾਂ ਤੇ ਰਿਐਕਸ਼ਨ ਕਿਉਂ ਨਹੀਂ ਕਰ ਰਹੇ? ਉਹ ਕਹਿੰਦੇ ਸਾਨੂੰ ਇੱਕ ਦਿਨ ਦਾ ਟਾਈਮ ਦੇ ਦਿਓ ਕਿ ਉਹ ਸੁਸਾਈਡ ਹੋਇਆ, ਉਹਦਾ ਸੰਸਕਾਰ ਹੋ ਜਾਵੇ, ਉਸ ਤੋਂ ਬਾਅਦ ਉਹ 'ਤੇ ਕਾਰਵਾਈ ਕਰਾਂਗੇ। ਮੈਂ ਤੁਹਾਡੇ ਮਾਧਿਅਮ ਰਾਹੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੇ ਮੀਡੀਆ ਦਾ, ਜਿਨ੍ਹਾਂ ਨੇ ਇਸ ਗੱਲ ਦੇ ਵਿੱਚ ਆਪ ਇੰਟਰਫੇਰੈਂਸ ਕਰਕੇ ਪੁੱਛਗਿੱਛ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ। ਸਾਰੀਆਂ ਸਿੰਘ ਸੰਸਥਾਵਾਂ, ਸਾਰੇ ਗੁਰੂ ਘਰਾਂ ਦੇ ਪ੍ਰਧਾਨ, ਸਾਰਾ ਸਿੱਖ ਜਗਤ ਇਸ ਗੱਲ ਇਹ ਨਹੀਂ Jalandhar ਵਾਸਤੇ, ਸਾਰੇ ਹੀ ਬਾਹਰਲੇ ਸ਼ਹਿਰਾਂ ਤੋਂ ਬਹੁਤ ਦੂਰ ਦੂਰੋਂ ਇਹ ਸਾਨੂੰ ਫੋਨ ਆਏ ਆ। ਉਹਨਾਂ ਨੇ ਕਿਹਾ ਸਾਨੂੰ ਵੀ ਹੁਕਮ ਲਾਓ, ਕਿਉਂਕਿ ਇਹ ਬੀਬੀ ਅੱਜ ਪਹਿਲੀ ਵਾਰੀ ਨਹੀਂ, ਮੈਸੇਜ ਜਿਹੜੇ ਆਏ ਆ ਉਹਨਾਂ ਦੇ ਵਿੱਚ ਇੱਕ ਮੈਸੇਜ ਆਇਆ ਕਿ ਇਹ ਪਹਿਲਾਂ ਜਿੱਥੇ ਇੱਥੇ Jalandhar 'ਚ ਕਿਸੇ ਸਥਾਨ 'ਤੇ ਰਹਿੰਦੀ ਸੀ, ਉੱਥੇ ਵੀ ਗੁਰੂ ਘਰ ਬਾਰੇ ਬਹੁਤ ਮਾੜਾ ਬੋਲੀ ਸੀ। ਇਸ ਕਰਕੇ ਜਦੋਂ ਅਸੀਂ ਇਹਦੇ 'ਤੇ ਕਾਰਵਾਈ ਕਰਾਉਣ ਦੀ ਕੋਸ਼ਿਸ਼ ਕੀਤੀ ਤੇ ਉੱਥੋਂ ਵੀ ਮੁਲਾਜ਼ਮਾਂ ਨੇ ਇਹ ਗੱਲ ਕਹਿ ਕੇ ਇਹਨੂੰ ਤੋਰ ਦਿੱਤਾ ਕਿ ਇਹਨੂੰ ਇੱਥੋਂ ਕੱਢ ਹੀ ਦਿੰਦੇ ਹਾਂ, ਇਹ ਅੱਜ ਤੋਂ ਬਾਅਦ ਗੁਰੂ ਘਰ ਦੇ ਬਾਰੇ ਨਹੀਂ ਬੋਲੂਗੀ। ਪਰ ਪਬਲਿਕਲੀ ਜਿਹੜੀ ਵੀਡੀਓ ਵਿੱਚ ਆ ਗਈ ਆ, ਉਸ ਨੂੰ ਇੱਕ ਵਾਰੀ ਵੀ ਮੈਂ ਤੁਹਾਡੇ ਮਾਧਿਅਮ ਰਾਹੀਂ ਸੀ ਪੀ ਸਾਹਿਬ ਨੂੰ ਵੀ ਰਿਕੁਐਸਟ ਕਰਦਾ ਹਾਂ, ਉੱਥੇ ਦੇ ਡੀ ਐਸ ਪੀ ਸਾਹਿਬ ਨੂੰ ਵੀ, ਐਸ ਪੀ ਸਾਹਿਬ ਨੂੰ ਵੀ, ਸਾਰੇ ਮੁਲਾਜ਼ਮਾਂ ਨੂੰ, ਅਫਸਰ ਸਾਹਿਬਾਨਾਂ ਨੂੰ ਰਿਕੁਐਸਟ ਕਰਦੇ ਹਾਂ ਕਿ ਉੱਥੇ ਬਣਦੀ ਕਾਰਵਾਈ ਕੀਤੀ ਜਾਵੇ। ਜੇ ਕਾਰਵਾਈ ਨਾ ਕੀਤੀ ਗਈ ਤੇ ਬੜੀ ਮੰਦਭਾਗੀ ਖਬਰ ਹੋਊਗੀ। ਅਸੀਂ ਇਹਦੇ ਲਈ ਪੁਰਜ਼ੋਰ ਲਾ ਰਹੇ ਹਾਂ ਕਿ ਕਿਉਂਕਿ ਇਹ ਤਾਂ ਸਰਕਾਰ ਨੂੰ ਆਪ ਹੀ ਜਿਹੜੇ ਅਫਸਰ ਸਾਹਿਬਾਨ ਆ, ਜੇ ਕੋਈ ਵੀ ਕੋਈ ਕਿਸੇ ਵੀ ਧਰਮ ਬਾਰੇ ਕੋਈ ਗਲਤ ਗੱਲ ਕਰਦਾ ਹੈ ਤੇ ਉਹਦੇ 'ਤੇ ਬਜਾਏ ਕਿ ਧਰਨਾ ਹੋਵੇ, ਇੱਥੇ ਰੈਲੀਆਂ ਹੋਣ, ਇੱਥੇ ਕੋਈ ਬੰਦ ਕੀਤਾ ਜਾਵੇ ਸ਼ਹਿਰ ਨੂੰ, ਉਹ ਇੱਕ ਚੰਗੀ ਖਬਰ ਨਹੀਂ ਹੈਗੀ। ਪਰ ਜੇ ਉਸ ਨੂੰ ਪਹਿਲਾਂ ਹੀ ਕਰ ਦਿੱਤਾ ਜਾਵੇ ਤਾਂ ਮੇਰਾ ਖਿਆਲ ਇੱਦਾਂ ਦੀ ਕਦੀ ਵੀ ਕੋਈ ਖਬਰ ਨਾ ਆਵੇ। ਪਤਾ ਨਹੀਂ ਕੀ ਗੱਲ ਆ ਕਿ ਪੁਲਿਸ ਜਿਹੜੀ ਆ ਉਹ ਪਹਿਲੀ ਵਾਰੀ ਇੱਦਾਂ ਦੇਖੀ ਆ ਕਿ ਕਿਸੇ ਵੀ ਡਿਸਟ੍ਰਿਕਟ ਦੀ ਗੱਲ ਕਰ ਲਈਏ, ਬੁਰਾ ਹਾਲ ਬਣਿਆ ਪਿਆ ਆ। ਸਾਡੇ Jalandhar ਦਾ ਜੋ ਹਾਲ ਅਸੀਂ ਤੁਹਾਨੂੰ ਅੱਜ ਦੱਸਿਆ ਆ, ਇਹ ਤੁਸੀਂ ਵੀ ਸਮਾਂਗੇ ਆਪਣੇ ਤੌਰ 'ਤੇ ਵੀ ਲੋਕਾਂ ਨੂੰ ਪੁੱਛ ਸਕਦੇ ਆ ਕਿ ਇਹਦੇ 'ਤੇ ਕੁਛ ਹੋਣਾ ਚਾਹੀਦੀ ਕਾਰਵਾਈ ਕਿ ਨਹੀਂ ਹੋਣੀ ਚਾਹੀਦੀ। ਜੇ ਹੋਣੀ ਚਾਹੀਦੀ ਤਾਂ ਕੀਤੀ ਕਿਉਂ ਨਹੀਂ, ਉਹਦੇ 'ਚ ਦੇਰੀ ਕਿਉਂ?
ਤੁਹਾਡੇ ਵੱਲੋਂ ਕੰਪਲੇਂਟ ਕਦੋਂ ਦਿੱਤੀ ਗਈ ਤੁਹਾਨੂੰ?
ਕੰਪਲੇਂਟ ਜਿਹੜੀ ਆ ਉਹ ਅਸੀਂ ਉਹਨਾਂ ਨੂੰ ਕੱਲ੍ਹ ਦਿੱਤੀ ਆ, ਪਰ ਇਹ ਜਿਹੜਾ ਜਿਹੜਾ ਇਹ ਵਾਕਿਆ ਹੈਗਾ ਉਹ ਪਰਸੋਂ ਦਾ ਆ ਅਤੇ ਕਹਿੰਦੇ ਸੀ ਕਿ ਅੱਜ ਉਹਦਾ ਪੋਸਟਮਾਰਟਮ ਕਰਾ ਰਹੇ ਆ, ਅਤੇ ਜੇ ਉਹਨੇ ਦਵਾਈ ਖਾਧੀ ਆ ਤਾਂ ਉਹਦੇ 'ਚ ਕਿਸੇ ਵੀ ਜਗਤ ਦੇ ਕਿਸੇ ਵੀ ਬੰਦੇ ਦਾ, ਇਹ ਨਹੀਂ ਕਿ ਸਾਡੀ ਕਮਿਊਨਿਟੀ ਜਾਂ ਸਿੱਖਾਂ ਦਾ ਜਾਂ ਕਿਸੇ ਦਾ, ਉਹਨਾਂ ਨੂੰ ਪੱਗਾਂ ਬਾਰੇ, ਗੁਰੂ ਘਰਾਂ ਬਾਰੇ, ਗੁਰੂ ਸਾਹਿਬਾਨ ਬਾਰੇ, ਗੁਰੂ ਘਰਾਂ ਦੇ ਬਾਰੇ ਇੱਦਾਂ ਦੇ ਲਫ਼ਜ਼ ਬੋਲਣੇ ਜਾਂ ਸੁਣਨੇ, ਇਹ ਨਹੀਂ ਕਿ ਉਹ ਸਿੱਖਾਂ ਦੀ ਗੱਲ ਹੋਵੇ, ਕਿਸੇ ਵੀ ਧਰਮ ਦੀ ਗੱਲ ਹੋਵੇ, ਉਹ ਕਰਨੀ ਨਹੀਂ ਚਾਹੀਦੀ ਸੀ। ਇਹ ਬੜੀ ਮੰਦਭਾਗੀ ਖਬਰ ਆਈ ਆ, ਪਰ ਪ੍ਰਸ਼ਾਸਨ ਜਿਹੜਾ ਆ ਉਹ ਹੱਲੇ ਵੀ ਗੂੜ੍ਹੀ ਨੀਂਦ ਸੁੱਤਾ ਪਿਆ ਹੈ।
ਜੇਕਰ ਕਾਰਵਾਈ ਹੋਣ ਤੋਂ ਪਹਿਲਾਂ ਉਹ ਫੇਰ ਦੁਬਾਰਾ ਪ੍ਰਵਾਸੀ ਨੇ ਉਹ ਪਿੰਡ ਚਲ ਜਾਂਦੇ, ਫਿਰ ਪੁਲਿਸ ਕਹੇਗੀ ਪਿੰਡ ਚਲ ਗਏ, ਅਸੀਂ ਕਿਵੇਂ ਅਰੈਸਟ ਕਰੀਏ ਉਹਨਾਂ ਨੂੰ? ਫਿਰ ਵੱਡੇ ਸਵਾਲ ਖੜੇ ਹੁੰਦੇ ਆ, ਪ੍ਰੋਟੈਸਟ ਹੋਏਗਾ, ਧਰਨਾ ਲੱਗੇਗਾ।
ਦੇਖੋ, ਇਹਦਾ ਜਵਾਬ ਤੇ ਜੇ ਅਫਸਰ ਸਾਹਿਬਾਨਾਂ ਨੇ ਦੋ ਅੱਖਰਾਂ 'ਚ ਸਾਨੂੰ ਕਹਿ ਦਿੱਤਾ ਕਿ ਸਾਨੂੰ ਅੱਜ ਦਾ ਦਿਨ ਦੇ ਦਿਓ, ਤੇ ਇਹ ਗੱਲਾਂ ਸਾਰੀਆਂ ਉਹਨਾਂ ਨੂੰ ਪਤਾ ਆ ਕਿ ਇਹ ਸਾਰਾ ਕੁਝ ਹੋਣ ਵਾਲਾ ਆ, ਇਹ ਗੱਲਾਂ ਹੋਣਗੀਆਂ। ਹੋ ਸਕਦਾ ਕਿ ਪ੍ਰਸ਼ਾਸਨ ਜਾਂ ਵਿੱਚ ਮਿਲੀ ਭੁਗਤ ਵਾਲੇ ਜਿਹੜੇ ਬੰਦਿਆਂ ਨੇ ਫੈਸਲਾ ਕਰਾਇਆ ਉਹੀ ਉਹਨਾਂ ਨੂੰ ਭਜਾ ਦੇਣ ਕਿ ਤੁਸੀਂ ਭੱਜ ਹੀ ਜਾਓ, ਤੇ ਫਿਰ ਦੇਖੋ ਕਾਰਵਾਈ ਤਾਂ ਹੋਣੀ ਆ।
ਹੂੰ ਹੂੰ
ਉਹ ਕਾਰਵਾਈ ਕਿਹਤੇ ਕਰਦੀ ਆ ਪੁਲਿਸ, ਉਹ ਦੇਖਣਾ ਬਹੁਤ ਜ਼ਰੂਰੀ ਆ।
ਤੇ ਜੇਕਰ ਉਹ ਭੱਜ ਜਾਂਦੇ ਫਿਰ ਕੌਣ ਜ਼ਿੰਮੇਵਾਰ ਹੋਵੇਗਾ? ਪੁਲਿਸ ਨੇ ਤਾਂ ਟਾਈਮ ਤੁਹਾਨੂੰ ਦੇ ਦਿੱਤਾ ਕਿ ਇੰਨੇ ਦੇ ਅੰਦਰ।
ਪੁਲਿਸ ਹੀ ਜ਼ਿੰਮੇਵਾਰ ਆ, ਇਹ ਤਾਂ ਤੁਸੀਂ ਸਾਰੇ ਜਾਣਦੇ ਆ ਕਿ ਜੇ ਟਾਈਮ ਪੁਲਿਸ ਨੇ ਦਿੱਤਾ ਤਾਂ ਜ਼ਿੰਮੇਵਾਰੀ ਵੀ ਪੁਲਿਸ ਦੀ ਬਣਦੀ ਆ। ਕਿਉਂਕਿ ਅਸੀਂ ਕਿਉਂਕਿ ਤੁਸੀਂ ਵੀ ਜੇ ਚਾਹੋ ਤੇ ਅਫਸਰ ਸਾਹਿਬਾਨਾਂ ਨੂੰ ਪੁੱਛ ਸਕਦੇ ਆ ਕਿ ਉਹਨਾਂ ਨੇ ਸਾਨੂੰ ਅੱਜ ਦਾ ਟਾਈਮ ਦਿੱਤਾ ਆ ਕਿ ਅੱਜ ਰੁਕ ਜਾਓ ਤੇ ਅਸੀਂ ਕੱਲ੍ਹ ਤੱਕ ਉਹਨਾਂ ਦੇ ਉੱਤੇ ਕਾਰਵਾਈ ਕਰਾਂਗੇ। ਸਹੀ ਤਾਂ ਉਹਨਾਂ ਨੇ ਸਾਨੂੰ ਸੋਮਵਾਰ ਦਾ ਕਿਹਾ, ਤੇ ਕਹਿੰਦੇ ਸੀ ਕੱਲ੍ਹ ਸੰਡੇ ਆ। ਅਸੀਂ ਉਹਨਾਂ ਨੂੰ ਕਿਹਾ ਸਾਡਾ ਸਾਨੂੰ ਤੁਹਾਨੂੰ ਦੱਸਣਾ ਫਰਜ਼ ਆ ਤੇ ਕਾਰਵਾਈ ਕਰਨੀ ਤੁਹਾਡੀ ਡਿਊਟੀ ਆ। ਜਿਹੜੇ ਵੀ ਬੰਦੇ ਤੇ, ਜੇ ਤੁਹਾਡੀ ਤਾਂ ਮੇਰੀ ਪਰਸਨਲ ਲੜਾਈ ਆ, ਤੁਸੀਂ ਮੈਨੂੰ ਕੁਛ ਕਹਿ ਲਿਆ, ਮੈਂ ਤੁਹਾਨੂੰ ਕੁਛ ਕਹਿ ਲਿਆ, ਪਰ ਜਿਹੜੇ ਬੰਦੇ ਵਿੱਚ ਹੈ ਹੀ ਨਹੀਂ, ਗੁਰੂ ਘਰ ਦਾ ਕੋਈ ਵਿੱਚ ਰੌਲਾ ਹੀ ਨਹੀਂ, ਕੋਈ ਸਿੱਖ ਚਰਚ ਦਾ ਕੋਈ ਰੌਲਾ ਨਹੀਂ, ਜਿਹੜਾ ਉਹਦਾ ਸੁਸਾਈਡ ਜਿਹੜੀ ਜਿਨ੍ਹਾਂ ਤੇ ਉਹਨਾਂ ਦੀ ਉਹਦੀ ਮੌਤ ਹੋਈ ਹੈ, ਜਿਨ੍ਹਾਂ ਦੇ ਉਹਨਾਂ ਨੇ ਜਿਨ੍ਹਾਂ ਤੇ ਬਲੇਮ, ਉਹ ਵੀ ਸਿੱਖ ਨਹੀਂ ਹੈਗੇ, ਤੇ ਫਿਰ ਇੱਦਾਂ ਦਾ ਕੰਮ ਕਰਨ ਦੀ ਕੀ ਲੋੜ ਆ? ਉਹ ਜਦ ਮੁਲਾਜ਼ਮ ਵਿੱਚ ਖੜ੍ਹੇ ਆ ਤਾਂ ਉਹਨਾਂ ਨੂੰ ਕਾਰਵਾਈ ਕਰਨੀ ਚਾਹੀਦੀ ਆ। ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਰੀ ਸੰਗਤ ਨੂੰ ਵੀ ਇਹ ਬੇਨਤੀ ਕਰਦੇ ਹਾਂ ਤੇ ਤੁਹਾਨੂੰ ਵੀ ਇਹੋ ਹੀ ਰਿਕੁਐਸਟ ਕਰਦੇ ਹਾਂ ਤੇ ਅਫਸਰ ਸਾਹਿਬਾਨਾਂ ਨੂੰ ਰਿਕੁਐਸਟ ਤੇ ਅਪੀਲ ਕਰਦੇ ਹਾਂ ਕਿ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਉਹਦਾ।
ਓਵਰਆਲ ਓਵਰਆਲ ਗਲਤੀ ਤੁਸੀਂ ਕਿਹਦੀ ਮੰਨਦੇ ਹੋ? ਕਿਉਂਕਿ ਅ, ਜਿਸ ਤਰੀਕੇ ਦੇ ਨਾਲ ਵੀਡੀਓ ਵਾਇਰਲ ਹੋਈ, ਉਸ ਤੋਂ ਬਾਅਦ ਤੁਸੀਂ ਵੀ ਕੰਪਲੇਂਟ ਦਿੱਤੀ ਹੈ ਤੇ ਕਾਰਵਾਈ ਹੁਣ ਤੱਕ ਨਾ ਹੋਣਾ, ਓਵਰਆਲ ਕਿਸ ਦੀ ਗਲਤੀ ਮੰਨਦੇ ਹੋ?
ਇਹ ਬਿਲਕੁਲ ਦੇਖੋ, ਤੁਹਾਡਾ ਸਵਾਲ ਇਹ ਤਾਂ ਕਿਸੇ ਅਣਜਾਣ ਬੰਦੇ ਨੂੰ ਵੀ ਆਪਾਂ ਤੁਰੇ ਜਾਂਦੇ ਪਿੱਛੇ ਗਲਤੀ ਕਿਹਦੀ ਆ, ਇਹ ਤਾਂ ਦੇਖੋ ਜਿਹੜਾ ਪ੍ਰਸ਼ਾਸਨ ਆ ਨਾ, ਉਹ ਕਾਰਵਾਈ ਕਿਸੇ ਤੇ ਮਤਲਬ ਗਲਤ ਬੰਦੇ ਤੇ ਕਰਨਾ ਹੀ ਨਹੀਂ ਚਾਹੁੰਦਾ। ਚੰਗੇ ਬੰਦਿਆਂ ਨੂੰ ਤਾਂ ਵੈਸੇ ਹੀ ਪਰੇਸ਼ਾਨ ਕਰੀ ਜਾਂਦਾ ਹੈ। ਜਦੋਂ ਕੋਈ ਗਲਤੀ ਹੋ ਜਾਂਦੀ ਹੈ ਉਹਦੇ ਬਾਰੇ ਉਹ ਗੱਲ ਕਰਨਾ ਹੀ ਨਹੀਂ ਚਾਹੁੰਦੇ। ਉਹ ਬਿਲਕੁਲ ਆਰਾਮ ਨਾਲ ਆਪਣੀ ਪੱਕੀ ਨੀਂਦ ਸੁੱਤੇ ਪਏ ਆ ਕਿ ਸਾਨੂੰ ਕੋਈ ਕਾਰਵਾਈ ਕਰਨ ਦੀ ਲੋੜ ਪਵੇ ਹੀ ਨਾ, ਕਿਉਂਕਿ ਜਦੋਂ ਕਦੋਂ ਖਬਰ ਸੁਣਦੇ ਆ ਕਿ ਸੁਸਾਈਡ ਦੀ ਪਰਚਾ ਕਿਉਂ ਨਹੀਂ ਹੋਇਆ, ਉਹ ਕਹਿੰਦੇ ਸਾਰਿਆਂ ਨੇ ਰਲ ਮਿਲ ਕੇ ਬਹੁਤ ਵੱਡਾ ਘਪਲਾ ਕੀਤਾ ਹੈ ਕਿ ਝੂਠੀ ਦਰਖਾਸਤ ਦਵਾਤੀ, ਝੂਠਾ ਐਕਸ਼ਨ ਕਰਨ ਦੀ ਗੱਲ ਕੀਤੀ, ਝੂਠਾ ਧਰਨਾ ਲਾਤਾ, ਜਦੋਂ ਸਾਰਾ ਕੁਝ ਹੋ ਗਿਆ ਤੇ ਲੈ ਦੇ ਕੇ ਸਾਰਾ ਕੰਮ ਜਿਹੜਾ ਆ ਉਹ ਨਿਬੇੜਦਾ।
ਹੂੰ ਹੂੰ।
ਇਹ ਸਾਰਾ ਕੁਝ ਅਫਸਰ ਸਾਹਿਬਾਨ ਜਾਣਦੇ ਆ। ਜੇ ਇਹਦੇ ਬਾਰੇ ਵੀ ਕੋਈ ਖੁਲਾਸਾ ਨਾ ਹੋਇਆ ਤੇ ਇਹਦੇ ਉੱਤੇ ਵੀ ਜ਼ਰੂਰ ਚਰਚਾ ਇੱਕ ਵਿਸ਼ਾ ਬਣਨਾ ਹੀ ਬਣਨਾ ਹੈ ਕਿ ਇਹ ਕਿੱਦਾਂ ਹੋਇਆ ਆ ਤੇ ਕਿਉਂ ਨਹੀਂ ਕਾਰਵਾਈ ਹੋਈ। ਸੁਸਾਈਡ ਹੋ ਗਿਆ, ਬੰਦੇ ਦਾ ਨਾਮ ਲੱਗ ਗਿਆ, ਪਰਚਾ ਨਹੀਂ ਹੋਇਆ, ਲੈਣ ਦੇਣ ਕਿਉਂ ਕੀਤਾ ਗਿਆ? ਜੇ ਲੈਣ ਉਹਨਾਂ ਦਾ ਕਸੂਰ ਕੋਈ ਨਹੀਂ ਤਾਂ ਉਹਨਾਂ ਨੂੰ ਪਰੇਸ਼ਾਨ ਕਿਉਂ ਕੀਤਾ ਗਿਆ? ਜੇ ਪਰੇਸ਼ਾਨ ਕੀਤਾ ਗਿਆ ਤੇ ਜਿਹੜੇ ਬੰਦੇ ਨੇ ਝੂਠੀ ਕੰਪਲੇਂਟ ਉੱਤੇ ਪਰਚਾ ਕਿਉਂ ਨਹੀਂ ਦਿੱਤਾ ਗਿਆ? ਜੇ ਸੱਚੀ ਸੀ ਤੇ ਫਿਰ ਉਹਨਾਂ ਤੇ ਕਿਉਂ ਨਹੀਂ ਦਿੱਤਾ? ਕੁਝ ਵੀ ਨਹੀਂ ਹੋਇਆ, ਸਿਰਫ ਇਹ ਆ ਕਿ ਜਿਹੜਾ ਮਾਮਲਾ ਸੁਸਾਈਡ ਦਾ ਉਹ ਖਤਮ ਹੋ ਗਿਆ ਤੇ ਜਿਹੜੀ ਆ ਧਾਰਮਿਕ ਗੱਲਾਂ ਦੇ ਉੱਤੇ ਉਹਨਾਂ ਨੇ ਚਰਚਾ ਗਲਤ ਕੀਤੀ ਆ, ਉਹਦੇ ਤੇ ਸਾਡੀ ਪਹਿਲਾਂ ਸਭ ਤੋਂ ਵੱਡੀ ਮੰਗ ਆ ਕਿ ਉਹਨਾਂ ਤੇ ਕਾਰਵਾਈ ਕੀਤੀ ਜਾਵੇ।